ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਝੋਟੀ ਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਦਿਖਾਵਾਂਗੇ। ਹੁਣ ਤਿੰਨ ਮੱਝਾਂ ਆਪਣੇ ਕੋਲੇ ਵਿਕਿਆਊ ਨਹੀਂ ਇਸ ਟਾਈਮ। ਮਗਰ ਇਹਦੇ ਕੱਟੀ ਹੈਗੀ, ਹਫ਼ਤੇ ਕੁ ਦੇ ਲਗਭਗ ਸੂਈ ਵੀ, ਖੁੱਲੇ ਅਡਰ ਦੀ ਆ ਪੂਰੀ। ਦੂਜਾ ਸੂਆ, ਅੱਖਾਂ ਦੀਆਂ ਦੋਨੇ ਚਿੱਟੀਆਂ ਨੇਗੀਆਂ, ਮੱਥੇ 'ਚ ਵੀ ਥੋੜੇ ਜਿਹੇ ਗਿਣਵੇਂ ਵਾਲ ਚਿੱਟੇ ਹੈਗੇ ਨੇ। ਇੱਕ ਇਹ ਦੋ ਨੰਬਰ ਵਾਲੀ ਝੋਟੀ ਆ, ਤੀਜਾ ਸੂਆ ਇਹਦਾ, ਪੂਰਾ ਖੁੱਲਾ ਕੱਦ ਆ ਇਹਦਾ, ਜੈਡ ਬਲੈਕ ਆ ਬਿਲਕੁਲ, ਮਗਰ ਕੱਟੀ ਆ। ਥੋੜੀ ਜਿਹੀ ਸਾਈਡ ਜ਼ਰੂਰ ਰੱਖਦੀ ਆ। ਚਵਾਈ ਦੀ ਪੂਰੀ ਟੌਪ ਆ, ਠੰਡੀ ਸੀਲ ਆ। ਤੇ ਬਾਰਾਂ ਤੇਰਾਂ ਦਿਨਾਂ, ਪੰਦਰਾਂ ਦਿਨਾਂ ਦੇ ਲਗਭਗ ਸੂਈ ਹੋਊ, ਚੌਦਾਂ ਕਿਲੋ ਦੁੱਧ ਦਾ ਕੰਡੇ ਵਾਲਾ ਤਿਆਰ ਆ। ਇਹਦਾ ਵੀ ਰੇਟ ਆਪਾਂ ਦੱਸ ਦਿੰਦੇ ਨਾ। ਦੋਨਾਂ ਜਿਹੜੀਆਂ ਪਹਿਲੀਆਂ ਮੱਝਾਂ ਨੇ, ਇਹਨਾਂ ਦੇ ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਏ ਰੇਟ ਆ। ਬਿਲਕੁਲ ਜੈਡ ਬਲੈਕ ਆ, ਮਗਰ ਇਹਦੇ ਕੱਟੀ ਹੈਗੀ। ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਵਾਂਗੇ। ਇੱਕ ਇਹ ਝੋਟੀ ਆ, ਇਹ ਵੀ ਤੀਜੇ ਸੂਏ ਸੂਈ ਵੀ ਹੋਊ, ਮਾਲਕ ਨੇ ਆਪਾਂ ਨੂੰ ਦੂਜੇ ਸੂਏ ਹੈਗਾ ਸੀ। ਚਾਰ ਪੰਜ ਕੁ ਦਿਨ ਹੋਏ ਨੇ ਸੂਈ ਨੂੰ ਇਹਨੂੰ, ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਇਹਦੇ ਬੱਚਾ ਵੀ ਮੈਂ ਮੂਹਰੇ ਰੱਖਿਆ ਸੀ, ਮਗਰ ਕੱਟੀ ਆ ਕਰਨ ਬੁੱਲ ਦੀ, ਬਿਲਕੁਲ ਜੈਡ ਬਲੈਕ ਹੈ ਜੀ। ਹੁਣ ਇੱਕ ਸਾਈਡ ਬੱਚਾ ਚੁੰਗ ਗਿਆ, ਪਸਮੀ ਵੀ ਖੜੀ ਆ ਝੋਟੀ ਇਹ। ਇਹਦੀ ਅੰਦਰਲੀ ਸਾਈਡ ਇਹ ਬੱਚਾ ਚੁੰਗ ਗਿਆ ਦੋਨੇ ਥਣ, ਤਾਂ ਹੀ ਥੋੜੇ ਅੰਦਰੋਂ ਲੇਵਾ ਕਾਣਾ ਦਿਖਾਉਂਦੀ ਹੈ। ਸਾਫ ਅੱਡਰ ਆ, ਪੂਰਾ ਖੁੱਲਾ ਕੱਦ ਆ, ਜਿੰਨਾ ਵੀ ਤੁਸੀਂ ਕਹਿ ਸਕਦੇ ਹੋ ਉਨਾ ਉਦੋਂ ਵੀ ਉੱਤੇ ਕੱਦ ਆ ਇਹਦਾ। ਵੱਡੀਆਂ ਮੱਝਾਂ ਚ ਆਉਂਦੀ ਆ, ਪੂਰੀ ਬਾਡੀ ਬੂਡੀ ਪੂਰੀ ਟੌਪ। ਹੁਣ ਬੱਚਾ ਚੁੰਗਿਆ ਦੀ ਆਪਾਂ ਫੇਰ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ। ਇਹ ਝੋਟੀ ਜਿਹੜੀ, ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ। ਆਪਣਾ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਉਹ ਵੀਡੀਓ ਪਈ ਨੂੰ। ਮੌਸਮ ਵੀ ਬਹੁਤ ਖਰਾਬ ਹੋ ਰਿਹਾ ਹੈਗਾ, ਅੰਦਰ ਹੀ ਨੂੜ ਰੱਖੀਆਂ ਨੇ ਮੱਝਾਂ, ਜੇ ਮਾੜੀ ਮੋਟੀ ਧੁੱਪ ਨਿਕਲਦਾ ਕੱਚੇ ਥਾਂ 'ਚ ਵੀ ਬੰਨੇ ਬੰਨ੍ਹਦੀ ਏ। ਤੇ ਅੱਡਰ ਵੀ ਤੁਸੀਂ ਦੇਖ ਸਕਦੇ ਹੋ, ਮੂਹਰੋਂ ਧੁੰਨੀ ਤੱਕ ਆ ਤੇ ਪਿੱਛੋਂ ਸੂਣ ਤੱਕ ਲੱਗਿਆ ਪਿਆ। ਦੂਜਾ ਸੂਆ, ਬਿਲਕੁਲ ਠੰਡੀ ਝੋਟੀ ਆ, ਤੁਸੀਂ ਕਹਿ ਵੀ ਨਹੀਂ ਸਕਦੇ, ਇੰਨੀ ਨਜਾਇਜ਼ ਠੰਡੀ ਝੋਟੀ ਆ। ਜਿੱਥੇ ਖੜੀ ਆ, ਇਹ ਨਹੀਂ ਪਤਾ ਵੀ ਪੰਜ ਚਾਰ ਘੰਟੇ ਉੱਥੇ ਹੀ ਖੜੀ ਰਹੇ, ਕਿੱਲੇ ਤੋਂ ਦੂਜੇ ਪਾਸੇ ਵੀ ਗੇੜਾ ਨਾ ਦੇਵੇ, ਇੰਨੀ ਠੰਡੀ ਝੋਟੀ ਆ। ਬੱਚਾ ਛੱਡਤਾ ਆਪਾਂ, ਮਗਰ ਇਹਦੀ ਕੱਟੀ ਹੈਗੀ। ਹਫ਼ਤਾ ਨਹੀਂ, ਵੱਧ ਤੋਂ ਵੱਧ ਅੱਠ ਨੌ ਦਿਨਾਂ ਦੇ ਲਗਭਗ ਸੂਈ ਵੀ ਹੋਊ, ਕੋਈ ਇੱਕ ਦੋ ਦਿਨ ਵੱਧ ਘੱਟ ਵੀ ਹੋ ਸਕਦੇ ਨੇ। ਆਪਣੇ ਕੋਲ ਤਾਂ ਇਹ ਦੇਖੋ ਸੂਈ ਨਹੀਂ ਹੈਗੀ। ਆਪਾਂ ਪੂਰੀ ਚਵਾਈ ਦੀ ਵੀਡੀਓ ਦਿਖਾਵਾਂਗੇ। ਵੀਡੀਓ ਮੈਂ ਰੋਕਤੀ ਸੀਗੀ ਥੋੜੀ ਜੀ ਵੀ ਜਦੋਂ ਪਸਮ ਗਈ ਫਿਰ ਵੀਡੀਓ ਵੱਡੀ ਬਣੀ। ਹੁਣ ਪਸਮ ਗਈ ਤਾਂ ਹੀ ਥੋੜਾ ਜਿਹਾ ਵਿੱਚ ਕੱਟ ਲੱਗਿਆ ਸੀ ਵੀਡੀਓ ਦੇ। ਵੀਡੀਓ ਵੱਡੀ ਬਣ ਜਾਂਦੀ ਫਿਰ ਥੋੜੀ ਜਿਹੀ ਅਪਲੋਡ ਕਰਨੀ ਔਖੀ ਹੋ ਜਾਂਦੀ ਆ। ਦੋ ਟਾਈਮ ਤਿੰਨ ਟਾਈਮ ਤੁਸੀਂ ਚਵਾਈ ਕਰ ਸਕਦੇ। ਇਹ ਵੀ ਮੈਂ ਤਾਂ ਵੀਡੀਓ ਪਾ ਰਿਹਾ ਇਹਦੀ, ਇਹਦਾ ਦੁੱਧ ਐਡੇ ਮੌਸਮ ਖਰਾਬ 'ਚ ਵੀ ਪਾਣੀ ਵੀ ਘੱਟ ਪੀ ਰਿਹਾ ਪਸ਼ੂ, ਫਿਰ ਵੀ ਦੁੱਧ ਖੁੱਲਾ ਕੱਢੀ ਜਾਂਦੀ ਹੈ। ਜੇ ਮਾੜਾ ਦਿਨ ਖੁੱਲ ਗਿਆ ਤਾਂ ਵੀਹ ਕਿਲੋ ਤੋਂ ਵੀ ਬਾਹਰ ਦੁੱਧ ਕੱਢਣ ਦੀ ਉਮੀਦ ਹੈ ਇਹਦੀ ਝੋਟੀ ਦੀ। ਪਰ ਐਵੇਂ ਪਹਿਲਾਂ ਕਿਹਾ ਮਾੜਾ ਹੁੰਦਾ, ਸੋਲਾਂ ਕਿਲੋ ਤੋਂ ਵੀ ਬਾਹਰ ਦੁੱਧ ਹੋਣਾ, ਪਰ ਆਪਾਂ ਸੋਲਾਂ ਹੀ ਕਹਿੰਦੇ ਆ। ਮੇਰੇ ਕੋਲ ਦੋ ਦਿਨ ਹੋਏ ਨੇ ਇਹਨੂੰ ਆਈ ਨੂੰ, ਦੋ ਰਾਤਾਂ ਹੀ ਹੋਈਆਂ ਹਜੇ ਆਈ ਨੂੰ। ਤੇ ਥੋੜੀ ਜਿਹੀ ਧਾਰ ਜ਼ਰੂਰ ਵੱਧ ਲੈਂਦੀ ਹੈਗੀ। ਧਾਰ ਵੀ ਮੈਂ ਵੱਧ ਤਾਂ ਦੇ ਦੇਣਾ ਕਿਉਂ ਆਪਣੇ ਘਰ ਦਾ ਤਾਂ ਪਸ਼ੂ ਹੈ ਨਹੀਂ, ਕਈ ਵਾਰ ਐਂ ਹੁੰਦਾ ਵੀ ਪਸ਼ੂ ਕੋਈ ਬਗਾਨਾ ਪਸ਼ੂ ਵੀ ਕੋਈ ਗੇੜਾ ਗੂੜਾ ਨਾ ਦੇ ਦੇ। ਥਣਾਂ ਦਾ ਵੀ ਪਸਮਾ ਤੁਸੀਂ ਦੇਖ ਸਕਦੇ ਹੋ ਤੇ ਨਸਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਲੇਵੇ ਚ ਉੱਭਰ ਕੇ, ਦੂਰ ਕੈਮਰਾ ਰੱਖ ਰੱਖਿਆ ਫਿਰ ਵੀ ਉੱਭਰ ਕੇ ਕਿਵੇਂ ਬਾਹਰ ਦਿਖ ਰਹੀਆਂ ਨੇ।
ਤੁਹਾਨੂੰ ਵੀ ਪਤਾ ਹੁਣ ਮੌਸਮ ਕੱਲ੍ਹ ਦਾ ਮੀਂਹ ਪਈ ਜਾਂਦਾ, ਰਾਤ ਵੀ ਮੀਂਹ ਪਈ ਗਿਆ, ਗਿਆਰਾਂ ਤਰੀਕ ਨੂੰ ਦਿਨੇ ਮੀਂਹ ਪਈ ਗਿਆ, ਗਿਆਰਾਂ ਦੀ ਰਾਤ ਨੂੰ ਵੀ ਮੀਂਹ ਪਈ ਗਿਆ। ਅੱਜ ਥੋੜ੍ਹਾ ਜਿਹਾ ਮੌਸਮ ਕੁਛ ਕੁ ਹੱਦ ਤੱਕ ਠੀਕ ਸੀ, ਪਰ ਅੱਜ ਵੀ ਮੌਸਮ ਪੂਰਾ ਖਰਾਬ ਤੇ ਅੰਦਰ ਹੀ ਨੂੜ ਰੱਖੀਆਂ ਨੇ ਮੱਝਾਂ, ਪਾਣੀ ਘੱਟ ਪੀਂਦੀਆਂ ਨੇ, ਪਰ ਫਿਰ ਵੀ ਬਾਲਟੀ ਖਾਲੀ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਸ਼ਰਲਾ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਵੀ ਕੈਮਰੇ ਵਿੱਚ ਦਿਖਾਉਣ ਦੀ ਵੀ ਤੁਸੀਂ ਚਵਾਈ ਦੇਖ ਸਕੋਗੇ। ਘੱਟੋ ਘੱਟ ਆਪਾਂ ਨੂੰ ਡੇਢ ਮਹੀਨਾ, ਸਵਾ ਡੇਢ ਮਹੀਨਾ ਹੋ ਗਿਆ ਆਪਣੀ ਘਰ ਦੇ ਵੀਡੀਓ ਪਈ ਦੀ ਮੱਝਾਂ ਦੀ, ਪਰ ਮੱਝਾਂ ਥੋੜ੍ਹੀਆਂ ਮੈਂ ਠੰਡ ਕਰਕੇ ਘਟਾ ਰੱਖੀਆਂ ਫਿਰ ਵੀ, ਪਰ ਵੇਚੀਆਂ ਨੇ ਵਿੱਚ ਦੋ ਤਿੰਨ, ਦੋ ਤਿੰਨ ਨਹੀਂ ਫਿਰ ਵੀਹ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਛੇ ਸੱਤ ਪੰਜ ਛੇ ਮੱਝਾਂ ਵੇਚੀਆਂ ਫਿਰ ਵੀ। ਪਰ ਐਂ ਵੀ ਮੈਨੂੰ ਐਂ ਹੁੰਦਾ ਵੀ ਜਦੋਂ ਪੂਰਾ ਦੁੱਧ ਤਿਆਰ ਹੋਣ, ਪਿੱਛੇ ਜੇ ਇੱਕ ਝੋਟੀ ਵੀ ਆਈ ਸੀਗੀ, ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਸੀਗਾ ਅਤੇ ਨਾੜੂਆ ਵੀ ਨਹੀਂ ਟੁੱਟਿਆ ਸੀ ਉਹਦਾ, ਸੋਲਾਂ ਸਤਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਸੀ ਉਹ, ਉਹਦੀ ਮੇਰੀ ਉਮੀਦ ਸੀ ਵੀ ਵੀਡੀਓ ਪਾਵਾਂਗੇ, ਪਹਿਲਾਂ ਹੀ ਸੇਲ ਹੋ ਗਈ। ਦੋ ਤਿੰਨ ਮੱਝਾਂ ਪਿੱਛੇ ਵੀ ਆਈਆਂ ਸੀ ਦੋ ਚਾਰ ਕੁ ਦਿਨ ਪਹਿਲਾਂ, ਉਹ ਸੇਲ ਹੋ ਗਈਆਂ। ਹੁਣ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਗਿਆ, ਦੁਬਾਰੇ ਫਿਰ ਤਿੰਨ ਚਾਰ ਕੁ ਦਿਨ ਧੁੱਪ ਲੱਗ ਕੇ ਹੁਣ ਗਾੜੀ ਦੀ ਆਪਾਂ ਚਵਾਈ ਕਰ ਰਹੇ ਹਾਂ। ਥੋੜ੍ਹੀ ਡਰਦੀ ਜ਼ਰੂਰ ਆ ਝੋਟੀ, ਇੰਨੀ ਠੰਡੀ ਨਜਾਇਜ਼ ਆ, ਹਜੇ ਥੋੜ੍ਹਾ ਜਿਹਾ ਓਪਰਾਪਣ ਜਿਹਾ ਕਰਦੀ, ਇੰਨਾ ਕੋਈ ਖੁੱਲ੍ਹ ਕੇ ਚਰਜਾ ਵੀ ਨਹੀਂ ਕਰ ਰਹੀ, ਪਰ ਫੇਰ ਵੀ ਦੁੱਧ ਜਿੰਨੀ ਮੈਂ ਸੋਚਿਆ ਸੀ ਉਦੋਂ ਵੀ ਉਮੀਦ ਤੋਂ ਵੱਧ ਆ। ਮੈਂ ਵੀ ਦੋ ਟਾਈਮ ਚਵਾਈ ਕਰਕੇ ਲੈਤੀ ਸੀ, ਪਰ ਫਿਰ ਵੀ ਮੱਝ ਕਿਲੋ ਦੁੱਧ ਵਧੀ ਖੜੀ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇੱਕ ਨੰਬਰ ਵਾਲੀ ਦਾ ਵੀ ਇੱਕ ਚਾਲੀ ਆ ਅਤੇ ਦੋ ਨੰਬਰ ਵਾਲੀ ਦਾ ਵੀ ਇੱਕ ਚਾਲੀ ਆ। ਜਿਹੜੀ ਦਾ ਬੱਚਾ ਚੁੰਘ ਗਿਆ, ਪੰਦਰਾਂ ਕਿਲੋ ਦੁੱਧ ਖਾਲੀ ਹੁੰਦੀ ਦੇ ਆ, ਉਹ ਉੱਚੇ ਮੁੱਲ ਦੀ, ਉਹਦੀ ਆਪਾਂ ਵੀਡੀਓ ਫੇਰ ਕਦੇ ਪਾਵਾਂਗੇ। ਤੁਹਾਨੂੰ ਮਾੜੀ ਜਿਹੀ ਮੋਟੀ ਮੋਟੀ ਵਿੱਚ ਦਿਖਾਤੀ, ਪਰ ਬਾਡੀ ਉਹਦੀ ਐਡੀ ਆ ਝੋਟੀ ਤੁਸੀਂ ਸੋਚ ਵੀ ਨਹੀਂ ਸਕਦੇ, ਪੂਰੀ ਆਰ ਪਾਰ ਦੀ ਆ, ਖੁੱਲ੍ਹੀ ਚਾਰੂ ਆ, ਬਿਲਕੁਲ ਨਰਮ ਚਬਾਈ ਆ। ਮਗਰ ਕੱਟੀ ਆ ਕਰਨ ਬੁੱਲ ਦੀ ਉਹਦੀ। ਕਰਨ ਬੁੱਲ ਦੀ ਮਾਂ ਨੇ ਵੀ ਐਚ ਐਲ ਡੀ ਵੀ 'ਚ ਚੌਵੀ ਕਿਲੋ ਦੁੱਧ ਰਿਕਾਰਡ ਕਰਿਆ ਹੋਇਆ ਗਾ, ਜਾਣੀ ਦੀ ਜਿਹੜੀ ਇਹ ਕੱਟੀ ਆ ਉਹਦੀ ਦਾਦੀ ਨੇ। ਇਹਦੇ ਮਗਰ ਵੀ ਕੱਟੀ ਆ, ਅੱਖਾਂ ਦੋਨੇ ਬਿੱਲੀਆਂ ਨੇ ਇਹਦੀਆਂ, ਅਤੇ ਥੋੜ੍ਹਾ ਜਿਹਾ ਮੱਥੇ 'ਚ ਵੀ ਫੂਲ ਹੈਗਾ, ਬੱਲੀ ਕਹਿ ਸਕਦੇ ਹੋ ਤੁਸੀਂ ਇਹਨੂੰ ਝੋਟੀ ਨੂੰ। ਦੂਜਾ ਸੂਆ ਹੈਗਾ, ਪਿਓਰ ਜਮਾ, ਬਿਲਕੁਲ ਨਜਾਇਜ਼ ਠੰਡੀ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਸਕਰੀਨ 'ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਪਰ ਜੇ ਥੋੜ੍ਹਾ ਜਿਹਾ ਮੌਸਮ ਵੀ ਖੁੱਲ੍ਹ ਗਿਆ, ਮੈਂ ਤਾਂ ਇਹਦਾ ਫਿਰ ਵੀ ਸੋਲਾਂ ਕਿਲੋ ਦੁੱਧ ਕਹਿ ਰਿਹਾ, ਪਰ ਇਹਦਾ ਸੋਲਾਂ ਦਾ ਵੀ ਹੋ ਸਕਦਾ, ਸਾਢੇ ਸੋਲਾਂ ਸਤਾਰਾਂ ਕਿਲੋ ਦੁੱਧ ਵੀ ਨਿਕਲ ਸਕਦਾ। ਜੇ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਗਿਆ ਤਾਂ ਵੀਹ ਕਿਲੋ ਦੁੱਧ ਤਾਂ ਇਹ ਪੰਜ ਚਾਰ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਜੀ ਵੀ ਲੱਗ ਗਈ। ਮੇਰੇ ਕੋਲ ਦੋ ਰਾਤਾਂ, ਤੁਸੀਂ ਪੂਛ ਵੀ ਦੇਖ ਸਕਦੇ ਹੋ ਕਿਵੇਂ ਘੁਮਾ ਰਹੀ ਆ। ਥੋੜ੍ਹੀ ਜਿਹੀ ਜੀ ਲੱਗ ਗਈ ਤਾਂ ਉਮੀਦ ਹੈਗੀ ਆ ਵੀ ਦੁੱਧ ਦੋ ਕਿਲੋ ਤਾਂ ਹੋਰ ਉੱਠੂ ਉੱਠੂਗੀ। ਅਠਾਰਾਂ ਕਿਲੋ ਦੁੱਧ ਤੋਂ ਅਠਾਰਾਂ ਉੱਨੀ ਕਿਲੋ ਦੁੱਧ ਤੋਂ ਮਰਨ ਵਾਲੀ ਝੋਟੀ ਹੈ ਨਹੀਂ ਇਹ। ਅਗਾੜੀ ਵੀ ਤੁਹਾਨੂੰ ਦਿਖਾ ਰਿਹਾ ਮੈਂ, ਦੋ ਕਿਲੋ ਦੀ ਗਾੜੀ ਆ। ਪਿਛਲੇ ਥਣ ਚੋਂਦੀ ਚੋਂਦੀ ਮੂਹਰੇ ਅਗਾੜੀ ਢਾਈ ਕਿਲੋ ਦੀ ਗਾੜੀ ਹੋਈ ਇਹਦੀ ਟੈਮੋ ਟੈਮੀ। ਤੁਸੀਂ ਇਹ ਧਾਰ ਵੀ ਦੇਖ ਸਕਦੇ ਹੋ, ਤੁਹਾਨੂੰ ਸਕਰੀਨ 'ਚ ਦਿਖ ਰਹੀ ਹੋ ਵੀ ਪੂਰੀ ਮੋਟੀ ਚਵਾਈ ਹੋ ਰਹੀ ਆ।
ਕੱਦ ਵੀ ਵਧੀਆ ਠੀਕ ਹੈ ਇਹਦਾ, ਐ ਵੀ ਬਾਹਲੀਆਂ ਵੱਡੀਆਂ ਮੱਝਾਂ ਜਿਹਨੂੰ ਕਹਿ ਰਿਹਾ, ਆਮ ਮੱਝਾਂ ਜਿਹੜਾ ਛੋਟਾ ਕੱਦ ਹੁੰਦਾ ਓਡਾ ਵੀ ਨਹੀਂ ਕਹਿ ਸਕਦੇ, ਵਧੀਆ ਮੱਝਾਂ ਜਿੱਡਾ ਕੱਦ ਹੈ ਝੋਟੀ ਦਾ। ਜਿਹੜੀਆਂ ਦੋ ਨੰਬਰ ਵਾਲੀ ਤੇ ਤਿੰਨ ਨੰਬਰ ਉਹਨਾਂ ਦਾ ਪੂਰਾ ਖੁੱਲ੍ਹਾ ਕੱਦ ਆ, ਵੱਡੀਆਂ ਝੋਟੀਆਂ 'ਚ ਪੈਂਦੀਆਂ ਨੇ ਉਹ। ਇਹ ਵੀ ਆਪਾਂ ਨੂੰ ਡੇਢ ਮਹੀਨੇ ਦੇ ਲਗਭਗ ਹੋ ਗਿਆ ਉਹ ਵੀਡੀਓ ਪਈ ਨੂੰ ਆਪਣੇ ਚੈਨਲ 'ਤੇ, ਨਾ ਗਰੁੱਪ 'ਚ ਪਈ ਹੈ ਘੱਟੋ ਘੱਟ। ਇਹ ਵੀ ਚਲੋ ਐਂ ਵੀ ਵਧੀਆ ਦੁੱਧ ਕੱਢ ਰਹੀ ਆ, ਮੈਂ ਕੈਮਰਾ ਲਾ ਲਿਆ, ਮੈਂ ਕਿਹਾ ਜੇ ਤਾਂ ਵਧੀਆ ਦੁੱਧ ਕੱਢਿਆ ਤਾਂ ਆਪਾਂ ਵੀਡੀਓ ਅਪਲੋਡ ਕਰ ਦਾਂਗੇ, ਦੋ ਦਿਨ ਠਹਿਰ ਕੇ, ਪਰ ਪਰ ਫਿਰ ਵੀ ਇਹਨੇ ਉਮੀਦ ਤੋਂ ਵਧੀਆ ਦੁੱਧ ਕੱਢਿਆ, ਤਾਂ ਹੀ ਆਪਾਂ ਇਹਦੀ ਚੁਆਈ ਦੀ ਵੀਡੀਓ ਪਾ ਰਹੇ ਹਾਂ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਸਕਰੀਨ 'ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਤੁਸੀਂ। ਬਿਲਕੁਲ ਨਰਮ ਚਵਾਈ ਆ, ਐਂ ਮੰਨ ਕੇ ਚੱਲੋ ਵੀ ਥੋੜ੍ਹਾ ਜਿਹਾ ਦੇਸੀਪਨ ਵੀ ਨਹੀਂ ਕਹਿ ਸਕਦੇ ਅਤੇ ਜਾਤਪਨ ਵੀ ਨਹੀਂ ਕਹਿ ਸਕਦੇ, ਕਿਉਂ ਕੱਟੀ ਨੂੰ ਬਹੁਤ ਵਧੀਆ ਕੱਟੀ ਨੂੰ ਜਨਮ ਦੇ ਰੱਖਿਆ ਝੋਟੀ ਨੇ, ਪਰ ਦੁੱਧ ਜਿਹੜੀ ਜਾਤ ਵਾਲੀ ਝੋਟੀ ਹੁੰਦੀ ਉਹਦੇ ਨਾਲ ਵੀ ਉੱਤੇ ਦੇ ਰਹੀ ਆ। ਤੇ ਆਪਣਾ ਮੇਨ ਮਕਸਦ ਦੁੱਧ ਹੁੰਦਾ, ਜੇ ਵਧੀਆ ਦੁੱਧ ਕੱਢੇ ਪਸ਼ੂ ਤਾਂ ਉਹੋ ਜਿਹੇ ਹਿਸਾਬ ਨਾਲ ਹੀ ਆਪਾਂ ਖਰੀਦ ਕਰਦੇ ਹੁੰਦੇ ਹਾਂ। ਪਰ ਦੁੱਧ ਜਿੰਨੇ ਆਪਾਂ ਸੋਚਿਆ ਵੀ ਉਦੋਂ ਵੱਧ ਵੀਰ, ਮੈਂ ਸੋਲਾਂ ਕਿੱਲੋ ਦੇ ਲਗਭਗ ਦੁੱਧ ਦਾ ਕਹਿ ਰਿਹਾ, ਪਰ ਸੋਲਾਂ ਤੋਂ ਫਿਰ ਵੀ ਵੱਧ ਹੋਊ। ਆਪਣੇ ਕੋਲੇ ਰਹਿ ਕੇ ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਲਿਜਾ ਸਕਦੇ ਹੋ। ਥੋੜ੍ਹਾ ਜਿਹਾ ਮੌਸਮ ਖਰਾਬ ਸੀ, ਨਹੀਂ ਤਾਂ ਉਮੀਦ ਹੈਗਾ ਦੀ ਵੀ ਝੋਟੀ ਕਿੱਲੋ ਡੂਢ ਕਿੱਲੋ ਦੁੱਧ ਹੋਰ ਵੀ ਕੱਢ। ਦੋ ਰਾਤਾਂ ਹੋਈਆਂ ਹਜੇ ਮੇਰੇ ਕੋਲੇ ਆਈ ਨੂੰ ਇਹਨੂੰ, ਉਮੀਦ ਹੈਗੀ ਹਜੇ ਦੁੱਧ ਵਧਣ ਦੇ ਬਾਰਾਂ ਤੇਰਾਂ ਦਿਨ ਲਗਭਗ, ਪੰਦਰਾਂ ਦਿਨ ਬਾਰਾਂ ਤੇਰਾਂ ਦਿਨ ਪਏ, ਉਮੀਦ ਹੈਗੀ ਵੀਹ ਕਿੱਲੋ ਦੀ ਬਾਹਰ ਦੁੱਧ ਕੱਢੂ। ਵੀ ਪਹਿਲਾਂ ਕਿਹਾ ਮਾੜਾ ਹੁੰਦਾ ਜਿਸ ਹਿਸਾਬ ਨਾਲ, ਪਰ ਅਠਾਰਾਂ ਉੱਨੀ ਕਿੱਲੋ ਦੁੱਧ ਤੋਂ ਮਰਨ ਵਾਲੀ ਝੋਟੀ ਨਹੀਂ ਹੈਗੀ। ਹੋ ਸਕਦਾ ਵੀਹ ਤੋਂ ਬਾਹਰ ਟੱਪ ਜਾਏ, ਪਰ ਅਠਾਰਾਂ ਉੱਨੀ ਤੋਂ ਮਰਨ ਵਾਲੀ ਝੋਟੀ ਨੇ। ਆਪਣਾ ਵੀ ਤਜਰਬਾ ਰੋਜ਼ ਹੀ ਆਪਾਂ ਪਸ਼ੂ ਸੇਲ ਕਰਦੇ ਹਾਂ। ਜਿਸ ਕਿਸੇ ਵੀ ਨੇ ਲੈਣੀ ਕੰਟੈਕਟ ਕਰ ਸਕਦੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ ਇਹਦਾ। ਬਾਕੀ ਹੁਣ ਦੀ ਸੂਈ ਹੋਈ ਇਹਨਾਂ ਨੇ ਸਾਰੀ ਗਰਮੀ ਦੁੱਧ ਦੇਣਾ ਗਾ, ਹਫ਼ਤਾ ਵੱਧ ਤੋਂ ਵੱਧ ਅੱਠ ਨੌ ਦਿਨ ਸੂਈ ਨੂੰ ਹੋਏ ਹੋਣਗੇ ਇਹਨੂੰ।
ਹੁਣ ਊਂ ਵੀ ਆਹ ਰੁੱਤ 'ਚ ਆ ਕੇ ਥੋੜ੍ਹਾ ਜਿਹਾ ਪਸ਼ੂਆਂ ਦਾ ਰੇਟ ਤੇਜ਼ ਹੋ ਜਾਂਦਾ ਗਾ। ਚਲੋ ਆਪਣੇ ਕੋਲ ਜਿਵੇਂ ਤੇਜ਼ ਹੋਇਆ ਚਾਹੇ ਘੱਟ ਹੋਇਆ ਵੱਧ ਹੋਇਆ, ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਪਸ਼ੂ ਦਾ ਲੈਣਾ ਹੁੰਦਾ, ਦੁੱਧ ਦੇ ਹਿਸਾਬ ਨਾਲ ਹੀ ਵੇਚਣਾ ਹੁੰਦਾ। ਜੇ ਦੋ ਚਾਰ ਦਿਨ ਪੰਜ ਚਾਰ ਦਿਨ ਇਹ ਨਾ ਵਿਕੀ, ਕਈ ਵਾਰ ਦੁੱਧ ਵੀ ਚਲੋ ਬੱਲੀ ਕਰਕੇ ਜਾਂ ਮੱਥੇ 'ਚ ਥੋੜ੍ਹਾ ਜਿਹਾ ਫੂਲ ਕਰਕੇ ਨਾ ਵਿਕੀ, ਆਪਣੇ ਕੋਲੇ ਖੜੀ ਵੀ ਰਹੀ ਏ, ਹੋ ਸਕਦਾ ਪੰਜ ਚਾਰ ਦਿਨਾਂ 'ਚ ਦੁੱਧ ਜੇ ਕਿੱਲੋ ਦੋ ਕਿੱਲੋ ਜਾਂ ਤਿੰਨ ਕਿੱਲੋ ਵੀ ਅੱਪ ਕਰ ਗਈ ਤਾਂ ਆਪਾਂ ਫਿਰ ਵੀ ਡੇਢ ਲੱਖ ਰੁਪਏ ਤੋਂ ਘੱਟ ਆਪਾਂ ਇਹ ਝੋਟੀ ਦਿੰਦੇ ਨਹੀਂ, ਚਾਹੇ ਅਗਲਾ ਤਿੰਨ ਟਾਈਮ ਚਵਾਈ ਕਰ ਲੇ। ਆਪਣੀ ਦੁੱਧ ਦੇ ਹਿਸਾਬ ਨਾਲ ਹੀ ਰੇਟ ਆਪਣਾ ਇਹਦਾ। ਤੁਸੀਂ ਆ ਕੇ ਦੇਖ ਵੀ ਸਕਦੇ ਹੋ, ਬੱਚਾ ਵੀ ਚੈੱਕ ਕਰਨ ਵੀ ਕਹਿ ਕੇ ਦੇਣਾ ਸੂਈ, ਦਸ ਦਿਨਾਂ ਤੋਂ ਵੱਧ ਸੂਈ ਨਹੀਂ ਹੈਗੀ ਇਹ। ਤਿੰਨ ਮੱਝਾਂ ਸੇਲ ਵਾਸਤੇ ਨੇ, ਇੱਕ ਦੋ ਨੰਬਰ ਲਈ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਉਹ ਆਪਾਂ ਇੱਕ ਲੱਖ ਛੱਤੀ ਸੈਂਤੀ ਹਜ਼ਾਰ ਤੱਕ ਵੀ ਦੇ ਦਾਂਗੇ। ਚੌਦਾਂ ਕਿੱਲੋ ਦੁੱਧ ਉਹਦਾ ਕੰਡੇ ਵਾਲਾ ਤਿਆਰ ਆ, ਉਹਨੂੰ ਆਈ ਨੂੰ ਆਪਣੇ ਕੋਲ ਹੋ ਗਏ ਦਸ ਤੋਂ ਦਸ ਬਾਰਾਂ ਦਿਨ ਹੋ ਗਏ, ਅਤੇ ਖਾਣ ਉਹ ਆਪਣੇ ਕੋਲ ਹਜੇ ਕੱਲ੍ਹ ਜਾਂ ਪਰਸੋਂ ਦੀ ਲੱਗੀ ਹੈ ਖੁੱਲ੍ਹ ਕੇ, ਥੋੜ੍ਹਾ ਚਾਰ ਘੱਟ ਕਰਦੀ ਸੀ। ਉਮੀਦ ਹੈਗੀ ਹੈ ਵੀ ਦੁੱਧ ਵੱਧ ਵੀ ਤੋਲ ਦੂ, ਤੇਰਾਂ ਤੋਂ ਲੈ ਕੇ ਚੌਦਾਂ ਕਿੱਲੋ ਦੁੱਧ ਉਹ ਥੱਲੇ ਵੀ ਕੰਡੇ ਵਾਲਾ ਤਿਆਰ ਆ, ਮਗਰ ਉਹਦੇ ਵੀ ਕੱਟੀ ਆ, ਬਿਲਕੁਲ ਨਰਮ ਚਵਾਈ ਆ। ਪਿਛਲੇ ਥਣਾਂ 'ਚ ਮੈਂ ਦੁੱਧ ਕੱਢਤਾ, ਮੂਹਰਲੇ ਥਣਾਂ ਵੀ ਮੈਨੂੰ ਐਂ ਲੱਗਿਆ ਵੀ ਜ਼ਿਆਦਾ ਦੁੱਧ ਪਾਈ ਖੜੀ ਆ ਝੋਟੀ, ਹਜੇ ਥੋੜ੍ਹਾ ਜਿਹਾ ਉੱਪਰਾ ਕਰਦੀ ਆ। ਮੂਹਰਲੇ ਥਣਾਂ ਦੀ ਮੈਂ ਚਵਾਈ ਕਰਤੀ ਪਿਛਲੇ, ਚਲੋ ਪਰ ਫਿਰ ਵੀ ਮੈਂ ਆਪਦੇ ਹਿਸਾਬ ਨਾਲ ਬੱਚੇ ਨੂੰ ਘੱਟੋ ਘੱਟ ਇੱਕ ਕਿੱਲੋ ਦੇ ਦੁੱਧ ਲਗਭਗ ਛੱਡਿਆ ਹੋਇਆ। ਜਦੋਂ ਮੈਂ ਬੱਚਾ ਛੱਡਿਆ ਸੀ, ਜਿਹੜਾ ਥਣਾਂ 'ਚ ਦੁੱਧ ਹੁੰਦਾ ਮਾੜਾ ਮੋਟਾ ਪਾਈਆ ਅੱਧਾ ਕਿਲੋ ਤਿੰਨ ਸੌ ਗ੍ਰਾਮ ਅੱਧਾ ਕਿਲੋ ਦੇ ਨੇੜੇ ਤੇੜੇ ਦੁੱਧ ਹੁੰਦਾ, ਉਹ ਵੀ ਬੱਚਾ ਹੀ ਚੁੰਘ ਗਿਆ ਚਾਰੇ ਥਣਾਂ 'ਚੋਂ। ਪਰ ਫਿਰ ਵੀ ਜਿਸ ਕਿਸੇ ਵੀਰ ਨੇ ਲੈਣੀ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਮਨ ਦੀ ਫਿਰ ਲਿਜਾ ਸਕਦਾ। ਥੋੜ੍ਹਾ ਜਿਹਾ ਮੈਂ ਕੈਮਰਾ ਦੂਰ ਧਰ ਕੇ ਬੱਚਾ ਛੱਡਦਾ, ਬਾਲਟੀ ਬਿਲਕੁਲ ਕੈਮਰੇ ਦੇ ਸਾਹਮਣੇ ਆ। ਮਗਰ ਇਹਦੇ ਕੱਟੀ ਹੈਗੀ, ਇਹ ਵੀ ਦੱਸ ਦਿੰਦਾ ਅਠਾਰਾਂ ਵੀਹ ਕਿੱਲੋ ਵਾਲੇ ਰੇਟ ਦੇ ਭਾਅ ਦੀ ਕੱਟੀ ਕਿੰਨੇ ਕੁ ਪੈਸੇ ਦਿੰਦੇ ਆ, ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਦੀ ਕੱਟੀ ਕੋਈ ਵਿਕ ਜਾਂਦੀ ਆ। ਥੋੜ੍ਹੀ ਹੁਣ ਝੱਗ ਨਹੀਂ ਇੰਨੀ ਚੜ੍ਹ ਰਹੀ, ਠੰਡ ਜ਼ਿਆਦਾ ਕਰਕੇ ਪਸ਼ੂ ਠੰਡ ਮੰਨ ਜਾਂਦਾ। ਮੈਂ ਵਜਨ ਕੱਢਤਾ ਸੀ ਬਾਲਟੀ ਉੱਤੇ ਧਰ ਕੇ, ਜ਼ੀਰੋ ਕਰਿਆ ਪਿਆ ਕੰਡਾ, ਕਿਉਂ ਮੈਂ ਵੀਡੀਓ ਬਣਾਉਣ ਵਾਲਾ ਇਕੱਲਾ ਹੁੰਦਾ, ਜੇ ਤਾਂ ਇੱਕ ਅੱਧਾ ਨਾਲ ਹੋਵੇ ਤਾਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਇੱਕ ਕੈਮਰਾ ਲੈ ਕੇ ਖੜ੍ਹ ਜਾਂਦਾ। ਮੈਨੂੰ ਕੈਮਰਾ ਮੋਬਾਇਲ ਵੀ ਸੈੱਟ ਕਰਨਾ ਪੈਂਦਾ ਫਿਰ ਵੀ ਬਿਲਕੁਲ ਸਕਰੀਨ 'ਤੇ ਰਹੇ। ਜ਼ੀਰੋ ਆ ਬਿਲਕੁਲ ਕੰਡੇ ਦੀ। ਹੁਣ ਸਾਢੇ ਸੱਤ ਕਿੱਲੋ ਦੇ ਲਗਭਗ ਦੁੱਧ ਦਾ ਚੋਣ ਚੋਣ ਦਾ ਨਿਕਲਿਆ, ਤੁਹਾਨੂੰ ਦਿਖਾ ਵੀ ਦਿੰਦੇ ਆ। ਸੱਤ ਕਿੱਲੋ ਚਾਰ ਸੌ ਤੀਹ ਗ੍ਰਾਮ ਦੁੱਧ ਚੋਣ ਚੋਣ ਦਾ ਇਹਦਾ ਕਿੱਲੋਆਂ ਦੇ ਹਿਸਾਬ ਨਾਲ। ਜਿਹੜਾ ਬੱਚੇ ਨੂੰ ਚਲੋ ਅੱਧਾ ਕਿੱਲੋ ਮੰਨ ਲਓ ਚਾਹੇ ਕਿੱਲੋ ਮੰਨ ਲਓ, ਸੋਲਾਂ ਕਿੱਲੋ ਦੁੱਧ ਆਪਾਂ ਕਹਿ ਰਹੇ ਹਾਂ, ਪਰ ਮੈਂ ਬੱਚੇ ਨੂੰ ਕਿੱਲੋ ਦੇ ਲਗਭਗ ਛੱਡਿਆ ਹੋਇਆ ਗਾ। ਤੁਹਾਨੂੰ ਮੈਂ ਦੂਜੀ ਬਾਲਟੀ ਆਪਣੇ ਸੇਮ ਬਾਲਟੀਆਂ ਨੇ, ਕਿੱਲੋ ਮਾਈਨਸ 'ਚ ਹੋ ਹੋ ਗਿਆ ਸੀਗਾ, ਹੁਣ ਕਿੱਲੋ ਦੀ ਬਾਲਟੀ ਆਪਣੀ ਸੇਮ ਵਜਨ ਆ, ਦੋਨੇ ਬਾਲਟੀਆਂ ਇੱਕੋ ਜਿਹੀਆਂ ਹੀ ਨੇ। ਇਹ 'ਚ ਵੀ ਤੁਹਾਨੂੰ ਆਪਾਂ ਦੁਬਾਰੇ ਵਜਨ ਕਰਕੇ ਦਿਖਾ ਦਿੰਦੇ ਹਾਂ।
ਸੱਤ ਕਿਲੋ ਚਾਰ ਸੌ ਪੱਚੀ ਗ੍ਰਾਮ ਦੁੱਧ ਹੋਇਆ, ਪੰਜ ਚਾਰ ਗ੍ਰਾਮ ਮਾੜਾ ਮੋਟਾ ਉਹਨਾਂ ਪਰਾ ਹੋ ਜਾਂਦਾ। ਸਾਢੇ ਸੱਤ ਕਿਲੋ ਦੁੱਧ ਚੋਣ ਚੋਣ ਦਾ, ਬੱਚਾ ਵੀ ਚੁੰਗੀ ਜਾਂਦਾ। ਚਲੋ ਮੰਨ ਲਓ ਅੱਧਾ ਕਿਲੋ ਵੀ ਮੰਨ ਕੇ ਚੱਲੋ, ਪਰ ਫਿਰ ਵੀ ਆਪਾਂ ਬੱਚੇ ਨੂੰ ਘੱਟੋ ਘੱਟ ਐਂ ਮੰਨ ਕੇ ਚੱਲੋ ਵੀ ਕਿਲੋ ਦੇ ਨੇੜੇ ਤੇੜੇ ਦੁੱਧ ਛੱਡਿਆ ਆਪਦੇ ਜਣੇ। ਚਲੋ ਜੇ ਅੱਧਾ ਕਿਲੋ ਦੁੱਧ ਵੀ ਲਾਉਣਾ, ਫਿਰ ਵੀ ਸੋਲਾਂ ਕਿਲੋ ਦੁੱਧ ਲਗਭਗ ਕੰਡੇ ਵਾਲਾ ਤਿਆਰ ਆ। ਪਰ ਤੁਸੀਂ ਚਵਾਈ ਕਰਨ ਲੱਗੇ ਸੋਲਾਂ ਤੋਂ ਬਾਅਦ ਕੇ ਝੋਟੀ ਆ, ਇਹਦਾ ਬੱਚਾ ਚੁੰਘਿਆ ਸੀ, ਇਹਦੇ ਆਪਾਂ ਫੇਰ ਡਿਟੇਲ ਦੱਸਾਂ। ਪੂਰੇ ਖੁੱਲ੍ਹੇ ਕੱਦ ਦੀ ਆ, ਮਗਰ ਇਹਦੇ ਵੀ ਕੱਟੀ ਆ ਕਰਨ ਬੁੱਲ ਦੀ। ਇਹਦਾ ਆਪਾਂ ਰੇਟ ਫਿਰਦਾ ਕੇ ਝੋਟੀ ਆ, ਪੂਰੇ ਖੁੱਲ੍ਹੇ ਕੱਦ ਦੇ, ਤੀਜੇ ਸੂਏ।